ਹਾਂਜੀ ਦੋਸਤੋ, ਨਵੇਂ ਸਾਲ ਦੇ ਵਿੱਚ U P I payment 'ਚ ਟ੍ਰਾਂਜੈਕਸ਼ਨ ਲਿਮਟ ਸਣੇ ਹੋ ਚੁੱਕੇ ਨੇ ਇਹ ਛੇ ਵੱਡੇ ਬਦਲਾਅ। ਜਾਣੋ ਨਵੇਂ ਰੂਲਸ ਕਿਹੜੇ ਆਏ ਨੇ। ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਨਿੱਤ ਨਵੀਆਂ ਖਬਰਾਂ ਤੁਹਾਡੇ ਤੱਕ ਸਾਡੀਆਂ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਦੋਸਤੋ, ਨਵੇਂ ਸਾਲ ਦੇ ਵਿੱਚ ਯੂਨੀਫਾਈਡ ਪੇਮੈਂਟ ਇੰਟਰਫੇਸ U P I ਨੂੰ ਲੈ ਕੇ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸਨ ਕਿ U P I ਬੰਦ ਹੋਣ ਵਾਲਾ ਹੈ, U P I ਬੰਦ ਤਾਂ ਨਹੀਂ ਹੋਵੇਗਾ, ਪਰ ਉਹਦੇ ਵਿੱਚ ਵੱਡੇ ਬਦਲਾਅ ਜਿਹੜੇ ਨੇ ਦੇਖਣ ਨੂੰ ਜ਼ਰੂਰ ਮਿਲਣਗੇ। ਇੱਕ ਵੱਡਾ ਬਦਲਾਅ ਇਹੀ ਹੈ ਕਿ ਉਹਨਾਂ ਸਾਰੇ ਲੋਕਾਂ ਦੇ U P I account ਬੰਦ ਕੀਤੇ ਜਾ ਰਹੇ ਨੇ ਜੋ ਐਕਟਿਵ ਨਹੀਂ ਹੋਏ। ਇਸ ਤੋਂ ਪਹਿਲਾਂ U P I ਨੂੰ ਲੈ ਕੇ ਕਈ ਹੋਰ ਬਦਲਾਅ ਹੋਣ ਵਾਲੇ ਨੇ, ਜਿਸ ਨਾਲ ਆਮ ਲੋਕ ਪ੍ਰਭਾਵਿਤ ਹੋਣਗੇ। ਹੁਣ ਦੱਸਦੇ ਹਾਂ ਬਦਲਾਅ ਜਿਹੜੇ ਨੇ ਕਿਹੜੇ-ਕਿਹੜੇ ਹੋਏ ਨੇ। ਟ੍ਰਾਂਜੈਕਸ਼ਨ ਲਿਮਟ ਜੇ ਗੱਲ ਕਰੀਏ ਤਾਂ U P I ਨੂੰ ਲੈ ਕੇ ਵੱਡਾ ਬਦਲਾਅ ਟ੍ਰਾਂਜੈਕਸ਼ਨ ਲਿਮਟ ਦੇ ਵਿੱਚ ਹੋ ਗਿਆ। ਹੁਣ ਤੁਸੀਂ ਇੱਕ ਦਿਨ ਦੇ ਵਿੱਚ U P I ਤੋਂ ਪੰਜ ਲੱਖ ਰੁਪਏ ਤੱਕ ਦਾ ਟ੍ਰਾਂਜੈਕਸ਼ਨ ਕਰ ਸਕਦੇ ਹੋ। ਪਹਿਲਾਂ ਇਹ ਲਿਮਟ ਇੱਕ ਲੱਖ ਰੁਪਏ ਤੱਕ ਸੀਮਤ ਸੀ। ਇਸਤੇਮਾਲ ਨਾ ਹੋਣ ਵਾਲੀ U P I I D ਹੋ ਜਾਵੇਗੀ ਬੰਦ। ਪਿਛਲੇ ਸਾਲ N P C I ਨੇ ਕਿਹਾ ਸੀ ਕਿ ਉਹਨਾਂ ਸਾਰੇ U P I I D ਨੂੰ ਬੰਦ ਕੀਤਾ ਜਾਵੇਗਾ ਜੋ ਲਗਭਗ ਇੱਕ ਸਾਲ ਤੋਂ ਐਕਟਿਵ ਨਹੀਂ ਹੋਏ। ਇਸ ਨਾਲ Google Pay, Paytm, PhonePe ਦੇ ਯੂਜ਼ਰ ਪ੍ਰਭਾਵਿਤ ਹੋਣਗੇ। ਇਸ ਦੀ ਸ਼ੁਰੂਆਤ ਇਕੱਤੀ ਦਸੰਬਰ ਤੋਂ ਹੋ ਚੁੱਕੀ ਹੈ। ਇੱਕ ਲੱਖ ਰੁਪਏ ਤੱਕ ਦੇ ਭੁਗਤਾਨ ਲਈ ਕੋਈ ਪ੍ਰਮਾਣਿਕਤਾ ਦੀ ਲੋੜ ਨਹੀਂ। R B I ਨੇ ਕਿਹਾ ਕਿ ਹੁਣ ਇੱਕ ਲੱਖ ਰੁਪਏ ਤੱਕ ਦੇ ਭੁਗਤਾਨ ਲਈ ਐਡੀਸ਼ਨਲ ਫੈਕਟਰ ਅਥੈਂਟੀਕੇਸ਼ਨ ਦੀ ਲੋੜ ਨਹੀਂ ਹੋਵੇਗੀ। ਪਹਿਲਾਂ ਇਹ ਪੰਦਰਾਂ ਹਜ਼ਾਰ ਰੁਪਏ ਤੋਂ ਵੱਧ ਦੇ ਭੁਗਤਾਨ ਲਈ ਜ਼ਰੂਰੀ ਸੀ। U P I light wallet ਦਾ ਵਧਿਆ ਦਾਇਰਾ। U P I light wallet ਤੋਂ ਹੁਣ ਦੋ ਹਜ਼ਾਰ ਰੁਪਏ ਤੱਕ ਟ੍ਰਾਂਸਫਰ ਕੀਤੇ ਜਾ ਸਕਣਗੇ। ਇਸ ਲਈ ਕਿਸੇ ਪਿੰਨ ਦੀ ਲੋੜ ਨਹੀਂ ਹੋਵੇਗੀ। ਦੂਜੇ ਪਾਸੇ U P I light ਨਾਲ ਆਫਲਾਈਨ ਮੋਡ ਦੇ ਵਿੱਚ ਪੰਜ ਸੌ ਰੁਪਏ ਟ੍ਰਾਂਸਫਰ ਕੀਤੇ ਜਾ ਸਕਣਗੇ। ਪਹਿਲਾਂ ਇਹ ਸੀਮਾ ਦੋ ਸੌ ਰੁਪਏ ਸੀ। ਹੁਣ ਯੂਜ਼ਰ ਦੇ ਲਈ ਚਾਰ ਘੰਟੇ ਦੀ ਸੀਮਾ ਹੈ। ਆਨਲਾਈਨ U P I fraud ਨੂੰ ਰੋਕਣ ਲਈ R B I ਨੇ ਨਵਾਂ ਨਿਯਮ ਬਣਾ ਦਿੱਤਾ ਹੈ। ਹੁਣ U P I ਦੇ ਨਵੇਂ ਯੂਜ਼ਰ ਜਿਨ੍ਹਾਂ ਨੇ ਨਵਾਂ ਅਕਾਊਂਟ ਬਣਾਇਆ ਹੈ, ਉਹ ਪਹਿਲਾਂ ਪੇਮੈਂਟ ਦੋ ਹਜ਼ਾਰ ਰੁਪਏ ਤੱਕ ਹੀ ਕਰ ਸਕਣਗੇ। U P I A T M ਤੇ ਟੈਪ ਐਂਡ ਪੇ। ਨਵੇਂ ਸਾਲ ਦੇ ਵਿੱਚ ਤੁਹਾਨੂੰ U P I A T M ਦੀ ਸਹੂਲਤ ਮਿਲੇਗੀ, ਯਾਨੀ ਤੁਸੀਂ ਆਪਣੇ U P I app ਦੀ ਮਦਦ ਨਾਲ ਕਿਸੇ U P I A T M ਨਾਲ ਪੈਸੇ ਵੀ ਕੱਢ ਸਕੋਗੇ।
ਇਸ ਲਈ ਤੁਹਾਨੂੰ ਡੈਬਿਟ ਕਾਰਡ ਦੀ ਲੋੜ ਨਹੀਂ ਹੋਵੇਗੀ। ਹਿਤੈਚੀ ਪੇਮੈਂਟ ਸਰਵਿਸ ਨੇ U P I A T M launch ਕੀਤਾ ਹੈ। ਤੁਸੀਂ U P I A T M ਤੇ Q R code ਨੂੰ ਸਕੈਨ ਕਰਕੇ ਪੈਸੇ ਕਢਵਾ ਸਕੋਗੇ। ਇਸ ਤੋਂ ਪਹਿਲਾਂ U P I ਦੇ ਵਿੱਚ ਟੈਪ ਐਂਡ ਪੇ ਫੀਚਰ ਵੀ ਆ ਰਿਹਾ ਹੈ। ਇਹ ਫੀਚਰ ਉਹਨਾਂ ਫੋਨਾਂ ਵਿੱਚ ਕੰਮ ਕਰੇਗਾ ਜਿਨ੍ਹਾਂ 'ਚ N F C ਦਾ ਸਪੋਰਟ ਹੈ। ਤੁਸੀਂ ਆਪਣੇ ਫੋਨ ਨੂੰ ਟੈਪ ਕਰਕੇ ਪੇਮੈਂਟ ਕਰ ਸਕੋਗੇ। ਸੋ ਇਹ ਵੱਡੀਆਂ ਅਪਡੇਟਾਂ ਜਿਹੜੀਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਇਹ ਸੀ ਸਾਡੀ ਅੱਜ ਦੀ ਵੱਡੀ ਅਪਡੇਟ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਅਪਡੇਟਾਂ ਅਸੀਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਇਹਦੇ ਲਈ ਤੁਹਾਨੂੰ ਕੱਲ੍ਹ ਤੱਕ ਦਾ ਇੰਤਜ਼ਾਰ ਕਰਨਾ ਪਵੇਗਾ। ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਦੇ ਉੱਤੇ ਨਵੀਂ ਵੀਡੀਓ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।